ਸਤਿ ਸ਼੍ਰੀ ਅਕਾਲ ਜੀ ਬਾਈ ਜੀ ਸਾਰੇ ਵੀਰਾਂ ਨੂੰ। ਆਰਾਮ ਨਾਲ ਥੋੜਾ ਸੈੱਟ ਜਿਹਾ ਹੋ ਗਿਆ, ਕੋਈ ਚੱਕਰ ਨਹੀਂ। ਤੇ ਪਹੁੰਚੇ ਆ ਪਿੰਡ ਬਰਸੜ ਦੇ ਵਿੱਚ ਤੇ ਐਤਕੀ ਜਿਹੜਾ ਡਰਾ ਕੇ ਜ਼ਿਮੀਂਦਾਰਾਂ ਨਾਲ ਠੱਗੀ ਹੋਈ ਹੈ, ਇੱਕ ਤਰ੍ਹਾਂ ਦੀ ਆਪਾਂ ਠੱਗੀ ਉਹ ਕਹਾਂਗੇ, ਜਿਹੜਾ ਸਾਲਾ 84 36 BC ਗੰਨੇ ਦਾ ਉਹ ਖਤਮ ਕਰਤਾ, ਝਾੜ ਨਹੀਂ ਮੁੜ ਕੇ ਬਣਿਆ। ਐਤਕੀ ਕੀ ਕਹਿਤਾ ਵੀ ਅਸੀਂ ਜੀ ਹਾਈਬ੍ਰਿਡ ਕੋਈ ਨਹੀਂ ਲੈਣੀ ਹੈ, ਸਾਰਾ ਕੁਛ ਤੁਹਾਨੂੰ ਆ ਤਰੀਕ ਲਿਖ ਲਓ, ਤੁਹਾਨੂੰ ਵਿਕਦਾ ਦਿਖਾਊਂਗਾ, ਖੁੱਲੇ ਆਮ ਵਿਕੂਗੀ। ਕਿਹੜੀ ਆ ਜਿਹੜੀ ਸਵਾਨਾ ਹੈ, ਸਾਵਾ 7301 ਆ ਜਾਂ 7501 ਆ, ਕੋਈ ਵੀ ਬ੍ਰਦਰ ਵਿਕਣ ਤੋਂ ਨਹੀਂ ਜੀਰੀ ਰਹਿੰਦੀ। ਹੁਣੇ ਲੋਕ ਕਹਿੰਦੇ ਨੇ ਵੀ ਲਿਆਓ ਜਿਹੜੀ ਲਿਆਉਣੀ ਆ, ਕਿਉਂਕਿ ਉਹਦਾ ਕਾਰਨ ਕੀ ਆ, ਸੈਂਟਰ ਪੂਲ ਦੇ ਵਿੱਚ ਇੰਨਾ ਮਿਕਸ ਹੋ ਕੇ ਚੌਲ ਆਉਂਦਾ, ਉੱਥੇ ਕੌਣ ਪਛਾਣ ਲੂਗਾ ਯਾਰ, ਮੈਨੂੰ ਇਹ ਦੱਸੋ। ਮਤਲਬ ਤਰੀਕਾ ਤਾਂ ਇਹ ਸੀ ਵੀ ਕਿਵੇਂ ਨਾ ਕਿਵੇਂ ਜਿਹੜੇ ਝਾੜ ਵਾਲੇ ਝੋਨੇ ਨੇ ਉਹ ਘਟਾਈਏ, ਟੋਟਲ ਜਿੰਨਾ ਝੋਨਾ ਉਹੀ ਘਟ ਜਾਵੇ ਸਾਰਾ, ਵੀ ਸਾਨੂੰ MSP ਤੋਂ ਕਿਵੇਂ ਨਾ ਕਿਵੇਂ ਪਾਸਾ, ਮੰਨ ਲਓ ਅਸੀਂ ਪਾਸਾ ਵੱਟ ਲਈਏ, ਵੀ ਝਾੜ ਬਸ ਝਾੜ ਘਟਾਉਣ ਤੇ ਮੰਨ ਲਓ ਧਿਆਨ ਆ ਗੌਰਮੈਂਟ ਆਫ ਇੰਡੀਆ ਦਾ, ਠੀਕ ਆ। ਤੇ ਖੜੇ ਆ ਇੱਥੇ ਅਸੀਂ ਬਰਸਟ, ਮਹਾਂ ਅੱਜ live ਕਰੀਏ। ਬੜੇ ਭਾਈ ਕਿਵੇਂ ਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ?
7301 ਔਰ 7501 ਬਾਰੇ ਸਿੱਧਾ ਜਿਹਾ ਬਿਆਨ ਕਰ ਯਾਰ।
7301 ਆ ਜਿਹੜੀ ਵੀਰੇ, ਇਹਦਾ ਥੋੜਾ ਜਿਹਾ ਦਿਨਾਂ ਦਾ ਫਰਕ ਆ 7501 ਨਾਲੋਂ, ਥੋੜਾ ਜਿਹਾ ਟਾਈਮ ਪੀਰੀਅਡ ਘੱਟ ਲੈਂਦੀ ਆ, 8-10 ਦਿਨ, ਮੌਸਮ ਤੇ ਡਿਪੈਂਡ ਆ।
ਹੂੰ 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 ਹੂੰ।
ਕਈ
ਨਹੀਂ ਉਹ ਨਹੀਂ ਗੱਲ, ਝਾੜ ਵੀ ਵਿਕਣ ਵਾਲੀ ਗੱਲ।
ਝਾੜ ਝਾੜ ਵਾਲੀ ਕੋਈ ਗੱਲ ਨਹੀਂ ਵੀਰੇ, ਵਿਕਣ ਨੂੰ ਤਾਂ ਹੁਣੇ ਬੰਦੇ ਮੈਨੂੰ ਫੋਨ ਕਰ ਰਹੇ ਨੇ।
ਫਿਰ ਐਤਕੀ ਜਿਵੇਂ ਜ਼ਿਮੀਂਦਾਰ ਲੋਕ ਇੰਨਾ ਡਰਾ ਲਏ।
ਬਹੁਤ ਜ਼ਿਆਦਾ ਗੁੰਮਰਾਹ ਕੀਤਾ, ਜ਼ਿਮੀਂਦਾਰ ਦਾ ਬਹੁਤ ਨੁਕਸਾਨ ਹੋਇਆ।
ਹੂੰ
ਜਿਹੜੇ ਜ਼ਿਮੀਂਦਾਰ ਇਹਨੂੰ ਰੈਗੂਲਰ ਕਈ ਕਈ ਸਾਲਾਂ ਤੋਂ ਲਾਉਂਦੇ ਆ ਰਹੇ ਸੀਗੇ, ਉਹਨਾਂ ਨੇ ਵਿਚਾਰਿਆਂ ਨੇ ਡਰਦਿਆਂ ਨੇ ਲਾਈ ਹੈ, ਇਹ ਨਹੀਂ ਕਹਿੰਦੇ ਵੀ ਲਾਈ ਨਹੀਂ, ਕਿਸੇ ਨੇ ਵੀ ਹਰਿਆਣੇ ਚੋਂ ਅਰੇਂਜ ਕੀਤਾ, ਕਿਸੇ ਨੇ ਕਿਤੋਂ ਕੀਤਾ, ਪਰ ਲੱਗੀ ਜ਼ਰੂਰ ਹੈ।
ਹੂੰ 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 ਹੂੰ।
ਹੁਣ ਕਹਿ ਰਹੇ ਨੇ, ਕਹਿੰਦੇ ਕੋਈ ਚੱਕਰ ਹੀ ਨਹੀਂ, ਜਿੰਨੀ ਮਰਜ਼ੀ ਲਿਆਓ।
ਆ ਹੁਣ ਕੀ ਹੋ ਗਿਆ ਵੀ?
ਬਸ ਜਿਹੜਾ ਲੋਕਾਂ ਨੂੰ ਪਰੇਸ਼ਾਨ ਕਰਨਾ ਤੇ ਇਹਨਾਂ ਨੇ ਸੈਲਰਾਂ ਵਾਲੇ ਜਾਣ ਕੇ ਮਿਲੀ ਭੁਗਤ, ਜਦ ਇਹ 50-50 ਲੱਖ ਸੈਲਰਾਂ ਨੂੰ ਵੱਜ ਜਾਂਦਾ ਹੈ, ਜਿਆਦੇ ਦੇ ਕੇ ਆਉਂਦੇ ਨੇ ਕਿਸੇ ਨੂੰ ਜਿਹਨਾਂ ਨੂੰ ਪੁੱਛਣ ਵਾਲਾ ਹੋਵੇ, ਜਦ ਇਹਨਾਂ ਨੂੰ ਬਚਦੇ ਨਹੀਂ ਪੈਸੇ, ਫਿਰ ਝਿੰਗਾੜਾ ਭੈਣ ਚੋਦ ਦੀਆਂ ਜਾ ਕੇ ਮੋਦੀ ਸੀ ਪੈਂਦੀਆਂ ਨੇ।
ਹੂੰ ਹੂੰ। ਹਾਂ ਬਿਲਕੁਲ ਬਿਲਕੁਲ। ਲੱਖ ਰੁਪਏ ਦੀ ਗੱਲ ਹੈ, ਬਿਲਕੁਲ
ਹੈਂ, ਫੇਰ ਕਾਹਤੋਂ ਜਦ ਕਾਹਤੋਂ ਨਹੀਂ ਮਾਰਦੇ ਝਿੰਗਾੜਾ ਇਹ?
ਬਿਲਕੁਲ।
ਹੁਣ ਅਸੀਂ ਆਪਾਂ ਜ਼ਿਮੀਂਦਾਰ ਆ, ਜ਼ਿਮੀਂਦਾਰ ਵੀ ਤਾਂ ਹਰਜਾ ਮਰਜਾ।
ਹੂੰ
ਹੁਣ ਕਦੇ ਅਸੀਂ ਆਲੂਆਂ 'ਚ ਖੁਸ਼ ਹੋ ਜਾਂਦੇ ਹਾਂ, ਕਦੇ ਅਸੀਂ ਆਲੂਆਂ 'ਚ ਮਾਰੇ ਜਾਂਦੇ ਹਾਂ।
ਹੂੰ
ਅਸੀਂ ਤਾਂ ਮਤਲਬ ਉਹੀ ਫੇਰ ਜਿਵੇਂ ਉਹ ਬੌਲਦ ਤੇ ਪਿਆ ਹੁੰਦਾ ਪੰਜਾਲੀ ਵੀ ਨੀਵੀਂ ਪਾ ਕੇ ਉਹਨੇ ਸਾਰੀ ਦਿਹਾੜੀ ਬਾਹੀ ਜਾਣਾ, ਅਸੀਂ ਤਾਂ ਉਹ ਕੰਮ ਬਾਹੀ ਜਾਂਦੇ ਹਾਂ, ਲਾਈ ਜਾਂਦੇ ਹਾਂ।
ਹੂੰ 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 ਹੂੰ
ਜਿਹੜਾ ਜ਼ਿਮੀਂਦਾਰ ਦਾ ਫਾਇਦੇ ਵਾਲਾ ਝੋਨਾ ਸੀ, ਚਾਹੇ ਉਹ 7501 ਦੀ, ਚਾਹੇ 7301 ਦੀ, ਚਾਹੇ ਕੋਈ ਪਾਇਨੀਅਰ ਦਾ ਵੀ ਸੀਡ ਹੈ, ਉਹ ਤਾਂ ਇਹਨਾਂ ਨੇ ਗਾਹ ਪਾਤਾ ਉਈਓ ਰਿਵਾਜ ਨਾਲ, ਚਾਰ ਕਬਾਣੀਏ ਇਕੱਠੇ ਹੋ ਜਾਂਦੇ ਨੇ, ਹੈਂ, ਉਹ ਹਾ ਹਾ ਹੀ ਹੀ ਹਾ ਹਾ ਹੀ ਹੀ ਕਰਕੇ ਨਾਲ ਜੱਟ ਵੀ ਮਗਰ ਲੱਗ ਜਾਂਦੇ ਨੇ।
ਹੂੰ ਹੂੰ ਹੂੰ। ਹਾਂ ਵੀ ਇਹ ਨਹੀਂ ਜੀ ਵਿਕਦੀ, ਇਹ ਤਾਂ ਲੈਣੀ ਓ ਨਹੀਂ ਕਿਸੇ ਨੇ।
ਠੀਕ ਹੈ, ਇਹ ਨਹੀਂ ਜੀ ਵਿਕਣੀ। ਹੁਣ ਤੈਨੂੰ ਲਾਉਂਗਾ ਜ਼ਿਆਦਾ ਸਵਾਦ ਦੀ ਗੱਲ ਤਾਂ ਹੈ, ਉਹ ਬਾਣੀਆਂ ਲੈਣ ਨਾ।
ਹੂੰ ਹੂੰ
ਹੁਣ ਵੀ ਫੋਨ ਆਉਣ ਲੱਗ ਗਏ, ਕਹਿੰਦੇ ਜੀ ਸਿੱਧੇ ਕੰਡੇ ਵਾਲੀਆਂ ਨੇ, ਜਿੰਨਾ ਮਾਲ ਵੇਚਣਾ ਕਹਿੰਦਾ ਸਿੱਧਾ ਕੰਡੇ ਤੇ ਦੱਸਿਓ, ਉਨਾ ਹੀ ਮਾਲ ਲੈ ਲਾਂਗੇ।
ਹੂੰ। ਵੀਰਾ ਬਣ ਕੇ ਜੀ, ਜਿੰਨੇ ਵੀ ਵੀਰ live ਚ ਨੇ ਮਾੜਾ ਜਿਹਾ ਦੱਸ ਦੇਣ ਆਵਾਜ਼ ਸਹੀ ਆ ਰਹੀ ਆ। ਯਾਰ ਇਹ ਜ਼ਿਮੀਂਦਾਰ ਦੇ ਹੱਕਾਂ ਦੀਆਂ ਗੱਲਾਂ ਹੁੰਦੀਆਂ ਨੇ। ਇਹਨੂੰ ਵੀਡੀਓ ਨੂੰ live ਨੂੰ ਸ਼ੇਅਰ ਕਰ ਦਿਓ ਤਾਂ ਕਿ ਬੰਦੇ ਬਹੁਤ ਥੋੜੇ ਜੁੜੇ ਹੋਏ ਨੇ, ਬੰਦੇ ਜੁੜ ਜਾਣ। ਚਲੋ ਦੇਖ ਤਾਂ ਬਾਅਦ ਚ ਵੀ ਲੋਕਾਂ ਨੇ ਲੈਣੀ ਆ, ਪਰ live 'ਚ ਕਿਸੇ ਵੀਰ ਦਾ ਕੋਈ ਸਵਾਲ ਆ ਤਾਂ ਉਹ ਟਿਵਾਣਾ ਸਾਹਿਬ ਨੂੰ ਪੁੱਛ ਸਕਦਾ। ਕਮੈਂਟ ਕਰਕੇ ਦੱਸੋ ਵੀ ਆਵਾਜ਼ ਓਕੇ ਆ ਰਹੀ ਆ। ਇੱਕ ਇਹਨੂੰ ਸ਼ੇਅਰ ਕਰ ਦਿਓ ਵੀਡੀਓ ਨੂੰ, ਕਿਸੇ ਦਾ ਵੀ ਕੋਈ ਸਵਾਲ ਆ ਹਾਈਬ੍ਰਿਡ ਝੋਨੇ ਬਾਰੇ ਤਾਂ ਪੁੱਛ ਸਕਦਾ। ਹੋਰ ਵੀਰੇ ਇੱਧਰ ਨੂੰ ਚੱਲੀਏ, ਉਹ ਕਿਹੜੀ ਆ ਅੱਗੇ?
ਉਹ ਅੱਗੇ ਨਹੀਂ ਵੀਰੇ, ਆਪਣਾ ਉਰੇ ਥਾਈਂ ਆ ਵੀਰੇ ਇੱਥੇ ਸਾਰਾ।
ਫਿਰ ਉੱਧਰਲਾ ਖੇਤ ਦਿਖਾਉਣਾ ਆਪਾਂ ਵੀਰਾਂ ਨੂੰ।
ਹਾਂ, ਆਪਣਾ ਉਧਰ ਨੂੰ ਵਗ ਚੱਲਦੇ।
ਆਕਾਸ਼ਦੀਪ, ਕੀ ਹਾਲ ਆ ਵੀਰੇ? ਕੋਈ ਸਵਾਲ ਆ ਬ੍ਰਦਰ, ਸ਼ੇਅਰ ਕਰ ਦਿਓ ਇਹਨੂੰ ਅੱਗੇ ਤੋਂ ਅੱਗੇ ਗਰੁੱਪਾਂ 'ਚ ਭਾਈ ਬਣ ਕੇ। ਮੈਂ ਕਦੇ ਕਿਹਾ ਨਹੀਂ ਕਿਸੇ ਨੂੰ live ਸ਼ੇਅਰ ਕਰਨ ਨੂੰ, ਪਹਿਲੀ ਵਾਰੀ ਕਹਿ ਰਿਹਾ। ਸਾਰੇ ਕਿਤੇ ਆਪਣੇ ਆਪਣੇ ਸੱਜਣਾਂ ਨੂੰ ਸ਼ੇਅਰ ਕਰੋ ਇਹਨੂੰ ਗਰੁੱਪਾਂ 'ਚ, ਤਾਂ ਕਿ ਆਹ ਜਿਹੜਾ ਜ਼ਿਮੀਂਦਾਰ ਦੇ ਐਤਕੀ ਟੀਕਾ ਲੱਗਿਆ। ਮੈਂ ਤੁਹਾਨੂੰ ਪਹਿਲਾਂ ਕੀ ਕਹਿ ਰਿਹਾ ਸੀ, ਮੈਂ ਲਾਉਂਦਾ ਲਾਉਂਦਾ ਰਹਿ ਗਿਆ। ਮੇਰਾ ਬਹੁਤ ਮਨ ਸੀ ਮੈਂ 5-7 ਕਿੱਲੇ ਲਾਉਂਗਾ, ਪਰ ਅਗਲੀ ਵਾਰ ਨੂੰ ਮੇਰਾ ਪੁਰਾਣਾ ਮੈਂ ਅੱਧੀ ਜੀਰੀ ਹਾਈਬ੍ਰਿਡ ਲਾਉਣੀ ਆ। ਕੁਛ ਨਹੀਂ ਯਾਰ ਵਿਕਣੋਂ ਰਹਿੰਦਾ, ਇਹ ਸਾਰਾ ਡਰਾਮਾ ਉਈਓ ਜ਼ਿਮੀਂਦਾਰ ਦੇ ਟੀਕਾ ਲੱਗ ਜਾਂਦਾ ਵੀ ਬਸ ਝਾੜ ਨਾ ਆ ਜਾਵੇ ਜ਼ਿਮੀਂਦਾਰ ਦਾ। ਵੀਰੇ ਮੈਨੂੰ ਐਂ ਦੱਸ, ਇਹ ਕੋਈ ਰੇਟ ਰੂਟ ਘੱਟ ਨਾ ਵਿਕੂਗੀ?
ਨਾ, ਬਿਲਕੁਲ ਕੋਈ ਰੇਟ ਘੱਟ ਨਹੀਂ, ਕਹਿੰਦਾ ਫਰਸੀ ਕੰਡੇ ਕਰਾਓ।
ਹੂੰ।
ਕੋਈ ਚੱਕਰ ਨਹੀਂ ਬਾਈ। ਅੱਜ ਤੇ ਯਾਰ ਚੌਲਾਂ ਦੀ ਵੀ ਇਹਦੀ ਨਿਕਾਸੀ ਪੂਰੀ ਆ।
ਹੂੰ।
ਇਹ ਜਿਹੜਾ ਚੀਜ਼ ਇਹ ਕਹਿੰਦੇ ਨੇ, ਕੁਛ ਨਹੀਂ ਹੈਗਾ ਇਹਦਾ, ਸਾਰਾ ਕੁਝ ਓਕੇ ਹੈ। ਸਭ ਇਹਨਾਂ ਡਰਾਮੇਬਾਜ਼ੀਆਂ ਨੇ, ਟੋਟਾ ਹੁੰਦਾ ਜੀ, ਇਹ ਚ ਐ ਹੁੰਦਾ, ਫਲਾਣਾ ਹੁੰਦਾ।
ਇਹ ਬਹੁਤ ਬੜਾ ਡਰਾਮਾ ਬਣਾਇਆ ਐਤਕੀ।
ਜ਼ਿਆਦਾ ਹਾਂ, ਬਹੁਤ ਵੱਡਾ ਡਰਾਮਾ ਬਹੁਤ ਵੱਡੇ ਲੈਵਲ ਤੇ ਬਣਿਆ ਵੀ ਬਹੁਤ, ਮਤਲਬ ਕਿ ਕੰਪਨੀ ਨੇ ਬਣਾਇਆ, ਕੰਪਨੀ ਖੱਜਲ ਖੁਆਰ ਕਰੀ ਇਹਨੇ ਬਹੁਤ ਜ਼ਿਆਦਾ।
ਹੂੰ। ਹੋਰ ਯਾਰ ਇੰਨੀ ਮਿਹਨਤ ਨਾਲ ਉਹਨਾਂ ਨੇ ਸਾਲਾ ਬੀਜ ਬਣਾਇਆ, ਕਰੋੜਾਂ ਰੁਪਈਆ ਲੱਗਿਆ ਇਹਦੀ।
ਦੇਖੋ ਵੀ ਆਪਣੇ ਵਾਲਿਆਂ ਚੋਂ ਤਾਂ ਕੋਈ ਨਿਕਲਦਾ ਨਹੀਂ ਸੀਡ, ਜਿਹਨਾਂ ਨੇ ਕੁਛ ਨਹੀਂ ਕਰ ਲਿਆ।
ਹਾਂ, ਕਰੋੜਾਂ ਰੁਪਈਆ ਲੱਗ ਗਿਆ ਬੀਜ ਤੇ, ਕਰੋੜਾਂ ਰੁਪਈਆ, ਇੱਕ ਨਹੀਂ ਕਰੋੜਾਂ।
ਕਰੋੜਾਂ ਰੁਪਈਆ ਫਿਰ ਝੋਨੇ ਦਾ ਟਾਈਮ ਪੀਰੀਅਡ ਸਹੀ ਆ, ਸਾਰੇ ਇੱਕ ਪਾਸਿਓਂ ਵਧੀਆ, ਜ਼ਿਮੀਦਾਰ ਦੇ ਹੱਕ 'ਚ ਆ।
ਹੂੰ।
ਹੈਂ, ਬਿਮਾਰੀ ਮੂਰੀ ਬਾਈ ਕਿੱਥੇ ਇਹਨੂੰ ਲਵੇ ਵੀ ਨੀ ਲੱਗਦਾ ਕੁਛ ਵੀ ਆ, ਦੇਖ ਲੈ।
ਬਿਮਾਰੀ ਬਮੂਰੀ? ਆਹ ਦੇਖ ਲਓ ਬਾਈ, 7301 ਖੜਾ, ਰੇਹ ਪੂਰੇ ਹੋਏ ਹੋਏ ਨੇ। ਕਿਤੇ ਤੁਸੀਂ ਇੱਕ ਐ ਮੈਨੂੰ ਐ ਪੱਤਾ ਵੀ ਖਰਾਬ ਦਿਖਾ ਦਿਓ ਯਾਰ। ਇੰਨੇ ਟੌਪ ਦੇ ਬੀਜ ਬਣਾਏ ਆ ਪ੍ਰਾਈਵੇਟ ਕੰਪਨੀਆਂ ਨੇ, ਆਪਾਂ ਉਈਓ ਕਰੀ ਜਾਂਦੇ ਹਾਈਬ੍ਰਿਡ ਆ, ਬੀਜ ਸਾਂਭ ਲਓ, ਫਲਾਣਾ ਹੋ ਜੂ। ਯਾਰ ਆਪਣਾ ਢਿੱਡ ਤਾਂ ਭਰੇ। 38 ਕੁਆਂਟਲ ਦਾ ਝਾੜ ਆ, ਪਿੱਛੇ ਕਿੰਨਾ ਝਾੜ ਸੀ ਇਹਦਾ?
ਹਾਂ, 38 ਕੁਇੰਟਲ।
38 ਕੁਆਂਟਲ ਦਾ ਝਾੜ ਸੀ ਬਾਈ।
ਉਦੋਂ ਪਹਿਲੇ ਸਾਲ ਤਾਂ 40 41 ਕੁਇੰਟਲ ਆਇਆ।
ਉਦੋਂ ਪਹਿਲੇ ਸਾਲ 40 ਪਲੱਸ ਝਾੜ। ਜਿਹੜੇ ਝਾੜ ਵਾਲੇ ਬੀਜ ਨੇ ਉਹ ਆਪਣੇ ਜ਼ਿਮੀਂਦਾਰ ਵੀਰਾਂ ਨੂੰ ਇਹ ਡਰਾ ਲੈਂਦੇ ਨੇ। ਮੈਂ ਲੋਕ ਆਪਾਂ ਡਰ ਕੇ ਆਹ ਲਾ ਲਓ ਜੀ, ਪੂਸਾ ਲਾ ਲਓ, ਫਲਾਣਾ ਲਾ ਲਓ। ਮਤਲਬ ਇਹਦੀ ਮੈਨੂੰ ਮੈਂ ਪਹਿਲਾਂ ਵੀ ਰੀਲ ਪਾ ਕੇ ਕਿਹਾ ਹੋਇਆ, ਮੈਂ ਉਹ ਵੀ ਰੀਲ ਸ਼ੇਅਰ ਕਰ ਦੂੰਗਾ ਵੀ ਕਿਸੇ ਪਰਸੈਂਟ ਦੀ ਵੀ ਕੋਈ ਦਿੱਕਤ ਨਹੀਂ ਆਉਣੀ, ਵਿੱਚ ਲਾ ਲਓ। ਚਲੋ ਮੈਂ ਵੀ ਆਪਦੀ ਗਲਤੀ ਮੰਨਦਾ ਜਿਹੜੀ ਮੈਂ ਨਹੀਂ ਲਾਈ, ਪਰ ਮੈਂ ਗਾਹਾਂ ਨੂੰ ਪੱਕਾ ਲਾਉਂਗਾ। ਸਾਰਾ ਕੁਝ ਵਿਕਦਾ, ਕੋਈ ਇਦਾਂ ਦੀ ਗੱਲ ਹੀ ਨਹੀਂ ਹੈਗੀ ਯਾਰ ਨਾ ਵਿਕਣ ਵਾਲੀ। ਨਾਲੇ ਇਹਦਾ ਵੀਰੇ ਜਿਹੜਾ ਚੌਲ ਆ ਉਹ ਕਿਤੇ ਦੂਈ ਜੀਰੀ ਨੂੰ ਮਾੜਾ, ਉਹਨਾਂ ਦਾ 1000 ਦਰਜੇ ਵਧੀਆ ਚੌਲ ਆ ਯਾਰ, ਕਿ ਨਹੀਂ?
ਹਾਂਜੀ।
ਤੇ ਮੇਰਾ ਵੀਰ ਸ਼ੇਅਰ ਕਰ ਦੋ live ਨੂੰ ਚੱਲਦੇ ਚੱਲਦੇ ਨੂੰ, ਤਾਂ ਕਿ ਜਿਹੜੀ ਇਹ ਚੀਜ਼ ਆ ਫਾਰਮਰਾਂ ਤੱਕ ਯਾਰ ਪਹੁੰਚੇ। ਵੀਰੇ ਕਿੰਨੇ ਕਿੱਲੇ ਨੇ ਆਪਣੇ ਉਰੇ ਬਰਸਟ?
ਆਪਣੇ 38 ਕਿੱਲੇ ਨੇ।
ਇਹ ਨਾ ਇਹਦੇ ਤੇ 28 ਕਿੱਲੇ ਬਾਈ ਨੇ 7301 ਦੇ ਲਾਏ ਹੋਏ ਆ।
ਇਹਦੇ 28 28 ਕਿੱਲੇ।
ਆਲੂ ਵੀ ਲਾਉਣਾ ਉਰੇ ਆਪਾਂ ਨੇ?
ਹਾਂਜੀ, ਸਾਰਾ ਆਲੂ ਲੱਗਣਾ ਬਾਈ।
ਤੇ ਆਲੂ ਵੀ ਲਾਉਣਾ ਬਾਈ। ਤੁਸੀਂ ਦਿਖਾਓ ਵੀ ਇਹ ਜੀਰੀ ਦੂਏ ਕਿਹੜੇ ਪੱਖ ਤੋਂ ਦੂਏ ਨਾਲੋਂ ਪਿੱਛੇ ਆ।
ਪਰ ਇਹ ਸਾਲੇ ਡਰਾਮੇ ਸਾਰੇ ਲੈਣੀ ਨਹੀਂ ਜੀ, ਕੁਛ ਸੀਐਮ ਸਾਹਿਬ ਨੇ ਬਿਆਨ ਦੇ ਤੇ ਇਹ ਤਾਂ ਜੀ ਵਿਕਣੀ ਨਹੀਂ, ਹਾਈਬ੍ਰਿਡ ਕੋਈ ਲਾਇਓ ਨਾ, ਇਹਨੂੰ ਕੋਈ ਪਛਾਣ ਲੂਗਾ ਜੀਰੀ ਨੂੰ?
ਇੱਕ ਪਾਸੇ ਤਾਂ ਕਹਿੰਦੇ ਨੇ ਪਾਣੀ ਬਚਾਓ, ਪਾਣੀ ਬਚਾਓ, ਫਿਰ ਸੀਐਮ ਸਾਹਿਬ ਨੂੰ ਐ ਨਹੀਂ ਦੀ ਪਤਾ ਲਵਾ ਕੇ ਪੀਲੀਆਂ ਪੂਛਾਂ ਉਹਨਾਂ ਨੂੰ ਲਾਈਟ ਵੀ ਅਗੇਤੀ ਕਰਤੀ ਹੈ, ਉਹ ਪਾਣੀ ਕਿਹੜਾ ਬਚ ਗਿਆ ਉਹਨੂੰ ਪਤਾ ਤਾਂ ਲੱਗਦਾ ਨਹੀਂ ਕਾਹੇ ਦਾ ਵੀ ਕੀ ਕਹਿਣਾ ਕੀ ਧਰਨਾ, ਵੀ ਖਾਨੀ ਇੱਕ ਨੇ ਵੋਟਾਂ ਪੈ ਜਾਣਗੀਆਂ, ਹੁਣ ਐਤਕੀ ਪਤਾ ਲੱਗ ਜੂਗਾ ਵੀ ਕੀ ਬਣਨਾ ਕੀ ਨਹੀਂ।
ਹਾਂ। ਹਾਂ। ਹਾਂ, ਉਹ ਪਾਣੀ ਕਿਹੜਾ ਬਚ ਗਿਆ ਸੀ? ਸਹੀ ਗੱਲ ਆ। ਸਹੀ ਗੱਲ ਆ। ਨਾਲੇ ਨਾਲੇ ਯਾਰ ਗੱਲ ਤਾਂ ਇਹ ਆ ਵੀ ਕੋਈ ਪਾਣੀ ਬਚਾਉਣ ਵਾਲੀ ਗੱਲ ਹੋਈ ਹੋਵੇ, ਹੋਈ ਆ ਕੋਈ ਪਾਣੀ ਬਚਾਉਣ ਵਾਲੀ ਗੱਲ?
ਬਿਲਕੁਲ ਨਹੀਂ ਯਾਰ, ਸਮਾਂ ਤੇ ਆਪਣਾ ਸੰਗਰੂਰ ਏਰੀਆ, ਆਪਣਾ ਏਰੀਆ 5 ਤਰੀਕ ਕਰਕੇ ਧਰਤੀ, ਇਹਨੂੰ 20 ਤਰੀਕ ਲੈ ਕੇ ਜਾਂਦਾ ਜੂਨ ਦੀ।
ਹੂੰ। ਹੂੰ।
ਕੀ ਇਹ ਮੁੱਦਾ ਹੀ ਨਹੀਂ ਸੀਗਾ 15 ਦਿਨ ਪਹਿਲਾਂ ਜਿਹੜੇ ਜ਼ਮੀਨਾਂ ਲੋਕਾਂ ਨੇ ਠੇਕੇ ਤੇ ਲਈਆਂ ਹੋਈਆਂ ਸੀਗੀਆਂ ਉਹ ਵੀ ਰੱਪੜ ਪਵਾਏ ਨੇ ਸੀਐਮ ਸਾਹਿਬ ਨੇ।
ਬਿਲਕੁਲ। ਗੱਲ ਪੱਕੀ ਆ, ਲੱਖ ਰੁਪਏ ਦੀ।
ਹੈਂ, ਅਗਲਾ ਕਹਿੰਦਾ ਮੇਰੀ ਮੱਕੀ ਨੂੰ ਵਾਲੀ ਕਰ, ਨਹੀਂ ਅੱਗੇ 20 ਤਰੀਕ ਦੀ ਬਜਾਏ ਸਮਾਂ ਤੇ 1 ਦੀ ਬਜਾਏ ਪਹਿਲਾਂ ਹੀ ਲਿਆ ਕੇ ਇਹਨਾਂ ਨੇ ਐਂ ਤਾਂ ਕੀ ਲੈ ਕੇ ਜਾਣਾ ਵੀ ਘੱਟ ਟਾਈਮ ਵਾਲੀਆਂ ਵੈਰਾਈਟੀਆਂ ਆਉਣ, ਅਸੀਂ ਦਿਨ ਹੋਰ ਵਧਾਈਏ, ਇਹਨੂੰ ਜੁਲਾਈ 'ਚ ਲੈ ਕੇ ਜਾਈਏ।
ਬਿਲਕੁਲ। ਹੂੰ। ਹੂੰ। ਹੂੰ।
ਜੁਲਾਈ ਦੀ ਬਜਾਏ ਪਤਾ ਨਹੀਂ ਕੀ ਲੱਗਿਆ, ਕੀ ਖਾਧੀ ਪੀਤੀ ਜਗਾਨੀ ਕਹਿ ਬੈਠੇ ਆ 5 ਤਰੀਕ ਕਹਿ ਬੈਠੇ ਆ, ਫਿਰ ਐਂ ਹੋ ਗਿਆ ਵੀ ਹੁਣ ਮੈਂ ਕਹਿ ਬੈਠਿਆ, ਕੋਈ ਸਟੈਂਡ ਹੀ ਨਹੀਂ ਹੈਗਾ ਯਾਰ।
ਹੂੰ। ਕੋਈ ਸਟੈਂਡ ਨਹੀਂ ਕਿਸੇ ਗੱਲ ਦਾ।
ਸਰਕਾਰ ਦੀ ਜਿੰਨੀਆਂ ਉਮੀਦਾਂ ਸੀਗੀਆਂ, ਮੈਂ ਵੀ ਜੁੜਿਆ ਵਾ ਸੀਗਾ ਨਾਲ, ਪਰ ਸਾਰੀਆਂ ਉਮੀਦਾਂ ਤੇ ਇਹਨਾਂ ਨੇ ਪਾਣੀ ਫੇਰਤਾ।
ਹੂੰ। ਨਾਲੇ ਗੱਲ ਹੋਰ ਆ ਯਾਰ, ਕਿਹੜਾ ਮੈਨੂੰ ਪ੍ਰੂਵ ਕਰ ਦੇਵੇ ਗੌਰਮੈਂਟ ਤੇ ਪੰਜਾਬ ਸਰਕਾਰ, ਇਹਨਾਂ ਨੇ ਕੋਈ ਇੱਕ ਟਿੱਪ ਵੀ ਪਾਣੀ ਦੀ ਬਚਾਈ ਹੋਵੇ, ਵੇਸਟ ਕਰਿਆ ਸਾਲਾ ਪਾਣੀ।
ਬਿਲਕੁਲ ਵੇਸਟਿੰਗ ਆ, ਵੇਸਟਿੰਗ ਯਾਰ,
ਨਾਲੇ ਬੇਵਜ੍ਹਾ ਬਿਆਨ ਦੇ ਤਾਂ ਬਿਨਾਂ ਕਿਸੇ ਗੱਲ ਤੋਂ ਵੀ ਜੀ ਹਾਈਬ੍ਰਿਡ ਲੈਣੀ ਨਹੀਂ।
ਲੈਣੀ ਨਹੀਂ।
ਨਾਲੇ ਗੱਲ ਤਾਂ ਇਹ ਆ, ਇਹ ਗੱਲ ਤਾਂ ਸੈਂਟਰ ਗਵਰਨਮੈਂਟ ਕਹੇ,
ਹਾਂ ਸਹੀ ਗੱਲ ਆ ਬਾਈ।
ਸੈਂਟਰ ਗਵਰਨਮੈਂਟ ਕੋਈ ਨੋਟੀਫਿਕੇਸ਼ਨ ਕਰੇ ਵੀ ਭਾਈ ਉਹਨਾਂ ਦਾ ਕੰਮ ਆ ਇਹ, ਸੈਂਟਰ ਪੂਲ, ਸਟੇਟ ਕਿਉਂ ਕਹਿੰਦੀ ਆ?
ਉਹ ਕੇਸ ਚੱਲਦਾ ਵਿਚਾਰਾ ਸਾਵਾ ਦਾ, ਉਹਨਾਂ ਦਾ ਉਹ ਗਾਂ ਗਾਂ ਤਰੀਕਾਂ ਪਈ ਗਈਆਂ ਨੇ, ਜਾਨੂੰ ਟਾਈਮ ਲੰਘ ਗਿਆ ਲੋਕਾਂ ਦਾ, ਪਰ ਲੋਕਾਂ ਨੇ ਲਾਈ ਆ ਬਹੁਤ ਜ਼ਿਆਦਾ, ਐਵੇਂ ਕਹਾਂ ਬਥੇਰੀ ਲੱਗੀ ਆ ਜੀਰੀ ਦਾ, ਬਹੁਤ ਲੱਗੀ ਆ, ਪਰ ਇਹ ਏਦਾਂ ਨਹੀਂ।
ਹਾਂ। ਆ ਬਾਈ ਤੋਂ ਦੁਬਾਰੇ ਸੁਣ ਲਓ, ਕਹਿੰਦਾ ਹੁਣੇ ਲੋਕ ਕਹਿੰਦੇ ਨੇ ਆੜ੍ਹਤੀਏ ਵੀ ਕੰਡੇ ਤੇ ਲਿਆਓ, ਜਿੰਨੀ ਲਿਆਉਣੀ ਅਸੀਂ ਲਵਾਂਗੇ। ਯਾਰ ਉਹੀ ਲੋਕਾਂ ਦਾ ਨੁਕਸਾਨ ਕਰਨਾ। ਇਸ ਵਾਲੀ 38 ਕੁਇੰਟਲ ਦੀ ਜੀਰੀ ਪਿੱਛੇ ਨਿਕਲੀ ਆ, ਪਹਿਲਾਂ 7501 ਆ ਜਿਹੜੀ, ਉਹ ਤਾਂ 40 ਪਲੱਸ ਜਾਂਦੀ ਆ, 45 ਕੁਇੰਟਲ ਤੱਕ ਝੋਨਾ ਜਾਂਦਾ।
ਹਾਂ ਉਹ ਤਾਂ 45 ਕੁਇੰਟਲ ਨਿਕਲੀ
ਉਹੀ ਲੋਕਾਂ ਨੂੰ ਰਗੜਨਾ ਯਾਰ ਤੁਸੀਂ ਬੇਵਜ੍ਹਾ। ਆ ਦੇਖੋ ਨਾਰਮਲ ਸਾਂਭ ਹੋਈ ਆ, ਰੇਤਲੀ ਜ਼ਮੀਨ ਆ ਵਾਲੀ,
ਨਾਲੇ। ਹਾਂ ਨਾਲੇ ਮਾਇਨੇ ਕੋਈ ਹੈਵੀ ਜ਼ਮੀਨ ਨਹੀਂ ਇਹ।
ਫਿੱਟ ਫਾਟ ਖੜੀ ਆ। ਦੇਖੋ ਕਿੰਨਾ ਸੋਹਣਾ ਪਾਣਾ ਝੋਨੇ ਦੇ ਵਿੱਚ, ਕਿੰਨਾ ਜ਼ਿਆਦੇ ਮਤਲਬ ਕਿ ਸਾਫ ਸੁਥਰਾ, ਕੋਈ ਲੈਣ ਨਹੀਂ ਕੋਈ ਦੇਣ ਨਹੀਂ। ਇਹ ਵੀਰੇ ਇਹਨਾਂ ਦੀਆਂ ਗੱਲਾਂ 'ਚ ਨਾ ਆਇਆ ਕਰੋ, ਇਹ ਤਾਂ ਬੇਵਜ੍ਹਾ ਲੋਕਾਂ ਨੂੰ ਰਗੜ ਕੇ ਧਰ ਦਿੰਦੇ ਨੇ, ਪਤਾ ਨਹੀਂ ਸਤਾ ਨਹੀਂ।
ਇਹਨਾਂ ਨੇ ਤਾਂ ਆਪਦੀਆਂ ਆਪਦੀਆਂ ਜਾਇਦਾਦਾਂ, ਚਾਹੇ ਕੋਈ ਸਰਕਾਰਾਂ ਆਉਂਦੀਆਂ ਨੇ, ਕੋਈ ਐਮਐਲਏ ਬਣਦੇ ਨੇ, ਆਪਣੀਆਂ ਜਾਇਦਾਦਾਂ ਤੇ ਬਣਾਈ ਜਾਂਦੇ ਨੇ, ਜਵਾਕ ਬਾਹਰ ਭੇਜੀ ਜਾਂਦੇ ਨੇ, ਫੇਰ ਕਹਿੰਦੇ ਨੇ ਉਰੇ ਪੰਜਾਬ 'ਚ ਰਹੋ।
ਹੂੰ। ਹੂੰ। ਹੂੰ।
ਪੰਜਾਬ 'ਚ ਉਹਨਾਂ ਨੂੰ ਐਂ ਤਾਂ ਪੁੱਛੇ ਜੇ ਨਾ ਆਪਦੇ ਵੇਚ ਕੇ ਬਾਹਰ ਜਾਂਦੇ ਬੱਚੇ, ਰੋਟੀ ਖਾਣ ਜੋਗੇ ਤਾਂ ਅੱਜ ਪੰਜਾਬ ਰਹਿ ਗਿਆ, ਨਹੀਂ ਪੰਜਾਬ ਤਾਂ ਮਰ ਗਿਆ ਦੀ ਕਰਜ਼ਾਈ ਹੋ ਹੋ ਕੇ।
ਹੂੰ। ਹਾਂ। ਹੂੰ।
ਆੜ੍ਹਤੀਆ ਪੈਸੇ ਦੇ ਦਿੰਦੇ ਦੋ ਦੋ ਕਿੱਲੇ ਵਾਲੇ ਨੂੰ, ਉਹ 2 ਕਿੱਲੇ ਵੇਚ ਕੇ ਆਪਣਾ ਜਵਾਕ ਤਾਂ ਬਾਹਰ ਭੇਜ ਗਿਆ।
ਗੱਲ ਪੱਕੀ ਆ।
ਇਹ ਕਹਿੰਦੇ ਨੇ ਜੀ ਪੰਜਾਬ 'ਚ ਰਹੋ। ਪੰਜਾਬ 'ਚ ਹੈਗਾ ਕੀ ਆ ਮੈਨੂੰ ਐ ਦੱਸੋ।
ਹੂੰ।
ਡੀਏਪੀ ਦਾ ਹੁਣ ਇਹਨੂੰ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ, ਮੂਹਰੇ ਆਲੂ ਦੀ ਬਿਜਾਈ ਹੋਣੀ ਹੈ, ਡੀਏਪੀ ਦਾ ਕੋਈ ਕਰਿਆ ਨਾ ਅਰੇਂਜ, ਕੋਈ ਲੈਣਾ ਨਾ ਕੋਈ ਦੇਣਾ, ਨਾਲ ਉਹਨੇ ਦਾ ਹੀ ਡੀਏਪੀ ਆਉਂਦਾ, ਉਹਨੇ ਦਾ ਹੀ ਨਾਲ ਸਮਾਨ ਧੱਕ ਦਿੰਦੇ ਨੇ।
ਹੂੰ। ਹੂੰ। ਕੋਈ ਲੈਣ ਨਹੀਂ ਦੇਣ ਨਹੀਂ।
ਜੇ ਮੈਂ 7 ਲੱਖ ਦਾ DAP ਲਿਆ, ਨਾਲ 4 ਲੱਖ ਦਾ ਨਾਲ ਆਹ ਸਲਫਰ ਆ ਗਿਆ, ਕੋਈ ਪੋਲੀਸਲਫੇਟ ਆ, ਕੋਈ ਕੁਛ ਆ।
ਹੂੰ ਹੂੰ ਹੂੰ
ਇਹਨਾਂ ਦਾ ਯਾਰ ਅੱਖਾਂ ਵਿੱਚ ਹੀ ਬੈਠੇ ਨੇ ਲੋਕ ਤਾਂ ਬਸ ਜਮਾਂ ਹੀ। ਇਹ ਇੱਕ ਨਾਂ ਦਾ ਪੰਜਾਬ ਰਹਿ ਗਿਆ, ਇੱਥੇ ਕੁਛ ਨਹੀਂ ਹੈਗਾ। ਮੈਂ ਨਹੀਂ ਕਹਿੰਦਾ, ਲੋਕ ਕਹੀ ਜਾਂਦੇ ਨੇ ਉਰੇ ਸਭ ਕੁਛ ਇੱਥੇ ਹੈਗੀ ਆ, ਮੈਨੂੰ ਦੱਸੋ ਕਿਸੇ ਚੀਜ਼ 'ਚ, ਮੈਨੂੰ ਦੱਸੋ ਤਾਂ ਸਹੀ।
ਹੂੰ ਹੂੰ ਹੂੰ
ਪੈਸਟੀਸਾਈਡ ਨੇ ਉਹ ਭੈਣ ਚੋ ਸਾਰੇ ਡੁਪਲੀਕੇਟ ਚੱਲਦਾ ਕੰਮ ਹੈ, ਔਰ ਮੋਟੀਆਂ ਕਮਾਈਆਂ ਕਰ ਰਹੇ ਨੇ।
ਹੂੰ
ਕੋਈ ਦੇਖੀ ਇਹਨਾਂ ਨੇ ਜਿਹੜੇ ਪੈਸਟੀਸਾਈਡ ਵਾਲਿਆਂ ਦੀਆਂ ਦਵਾਈਆਂ ਦੀਆਂ ਦੁਕਾਨਾਂ ਨੇ, ਕਿਸ ਚਾਹੇ ਕੋਈ ਵੀ ਹੈ, ਵੀ ਉਹਨਾਂ ਦੀਆਂ ਪਹਿਲਾਂ ਜਾਇਦਾਦਾਂ ਕਿੰਨੀਆਂ ਨੇ ਅੱਜ ਤੋਂ 20 ਸਾਲ 30 ਸਾਲ, ਕੋਈ ਇਹਨਾਂ ਨੇ ਕੀਤੀ ਰਿਕਵਰੀ?
ਬਿਲਕੁਲ। ਹੂੰ ਬਿਲਕੁਲ।
ਮੈਨੂੰ ਜ਼ਿਮੀਦਾਰ ਦੱਸੋ ਵੀ ਕਿਹੜੇ ਨੇ 2 ਕਿੱਲੇ ਲੈ ਲਏ?
ਬਿਲਕੁਲ, ਕਿਸੇ ਤੋਂ ਵਿੱਘਾ ਨਹੀਂ ਲਿਆ ਗਿਆ।
ਵਿੱਘਾ ਨਹੀਂ ਲਿਆ ਗਿਆ।
ਬਿਲਕੁਲ।
ਇਹ ਗੱਲਾਂ ਕਰਦੇ ਨੇ ਵੱਡੀਆਂ ਵੱਡੀਆਂ, ਫਿਰ ਦੱਸੋ ਵੀ ਜ਼ਿਮੀਦਾਰ ਕਰਪਸ਼ਨ ਲੈ ਰਿਹਾ ਕਿ ਉਹ ਲੈ ਰਹੇ ਨੇ?
ਹੂੰ। ਵੀਰੇ ਮਾੜਾ ਜਿਹਾ ਨਾ ਜਿਹੜੇ ਨਵੇਂ ਵੀਰ live ਤੇ ਜੁੜੇ ਨੇ, ਆ ਜੀਰੀ ਬਾਰੇ ਜਾਣਕਾਰੀ ਦੇ, ਜਿਹੜਾ ਐਤਕੀ ਧੋਖਾ ਜ਼ਿਮੀਂਦਾਰਾਂ ਨਾਲ ਹੋਇਆ।
ਜ਼ਿਮੀਦਾਰਾਂ ਨਾਲ ਤਾਂ ਬਹੁਤ ਵੱਡਾ ਹੋਇਆ ਬਾਈ। 7301 ਬਾਰੇ ਨਾ ਜ਼ਿਆਦਾ ਲੋਕਾਂ ਨੇ ਗਾਹ ਪਿਆ।
ਹੂੰ
ਪਹਿਲੇ ਹੀ ਮਾਨ ਸਾਹਿਬ ਨੇ ਕਹਿਤਾ ਜੀ ਇਹ ਤਾਂ ਹਾਈਬ੍ਰਿਡ ਬੀਜ ਚ ਆਉਂਦਾ, ਇਹਨੂੰ ਲੈਣਾ ਨਹੀਂ ਕਿਸੇ ਨੇ।
ਹੂੰ
ਲੋਕਾਂ ਨੇ ਵਿਚਾਰੇ ਗੁੰਮਰਾਹ ਹੋ ਗਏ ਵੀ ਹੁਣ ਕੀ ਕਰੀਏ।
ਹੂੰ
ਵਿੱਚ ਕੋਈ 26 ਵੱਲ ਨੂੰ ਭੱਜਿਆ, ਕਿਸੇ ਨੇ 31 ਲਾ ਲਈ।
ਹੂੰ
ਹੁਣ 131 ਚ ਕਿੰਨਾ ਬੂਟਾ ਛੋਟੇ ਦਾ ਰੋਗ ਦਾ ਆਇਆ ਹਨਾ।
ਅੱਛਾ, ਹਾਂ, ਛੋਟਾ ਬੂਝਾ ਆ ਰਿਹਾ।
ਜਿਹੜੀ ਇਹ ਵੈਰਾਈਟੀਆਂ ਨੇ ਯਾਰ, ਇਹ ਤਾਂ ਸਿਉਣੇ ਦੀ ਚਿੜੀ ਹੈ, ਜਿਹਨੂੰ ਸਿਉਣੇ ਦੀ ਚਿੜੀ ਕਹਿੰਦੇ ਨੇ ਹੈਂ।
ਹੂੰ ਬਾਈ 40-40 ਕੁਇੰਟਲ ਤੱਕ ਝਾੜ ਨਿਕਲਦਾ। ਜਿਹੜੇ ਕਹਿੰਦੇ ਸੀ ਵੀ ਹਾਈਬ੍ਰਿਡ ਲੈਣੀ ਨਹੀਂ, ਹੁਣ ਆੜ੍ਹਤੀਏ ਕਹਿ ਰਹੇ ਨੇ ਵੀ ਆਓ ਲਿਆਓ ਸਾਡੇ ਕੋਲ ਜਿਹੜੀ ਲਿਆਉਣੀ ਆ। ਦੱਸੋ ਕੀ ਜਵਾਬ ਦੇਣਗੇ?
ਗੱਲ ਤਾਂ ਉਹੀ ਹੈ, ਹੁਣ ਕਰੇ ਕਤਰੇ ਦੇ, ਹੁਣ ਦੱਸ ਅਗਲਾ ਕਿੱਥੋਂ ਲਿਆਊਗਾ ਲਿਆ ਕੇ।
ਹੈ ਕਿਸੇ ਕੋਲ ਕੋਈ ਜਵਾਬ? ਨਾਲੇ ਤਾਂ ਪਾਣੀ ਬਚਣਾ ਸੀ, ਨਾਲੇ ਜ਼ਿਮੀਂਦਾਰ ਦੇ ਪੈਸੇ ਬਣਨੇ ਸੀ, ਸਾਰਾ ਕੁਝ ਹੋਣਾ ਸੀ, ਨਾ ਬਿਮਾਰੀ।
ਨਾਲੇ ਜਿਹੜਾ ਦੁਬਾਰੇ ਵਾਹ ਵਾਹ ਕੇ ਲਾ ਰਹੇ ਨੇ ਬੂਟੇ, ਰੋਗ ਉਹ ਨਹੀਂ ਇਹ ਚ ਆਉਂਦਾ।
ਹੂੰ
ਤੁਸੀਂ ਉਹ ਸਰਕਾਰ ਕੋਈ ਐਡਜਸਟਮੈਂਟ ਸੈਂਟਰ ਕਰੇ ਇਹਨਾਂ ਨਾਲ ਮਾੜਾ ਮੋਟਾ ਜੇ ਕੋਈ ਹੈਗਾ।
ਹੂੰ
ਆਪਲੀ ਦਾ ਜਿੰਨਾ ਚੌਲ ਚਾਹੀਦਾ ਉਹ ਤੋਂ ਵੱਧਦਾ ਹੀ ਹੈ, ਇਹਦਾ ਘਟਦਾ ਨਹੀਂ ਹੈਗਾ।
ਹਾਂ, ਰਿਕਵਰੀ ਤੇ ਕਿਤੇ ਵੀ ਗੱਲ ਕਰ ਲੈਣ, ਕਿਸੇ ਵੀ ਪੱਖ ਤੋਂ ਜੇ ਇਹਦੀ ਰਿਕਵਰੀ ਘਟ ਜਾਵੇ ਤਾਂ ਹੀ ਦੇਣਦਾਰ ਆ। ਕਦੇ ਵੀ ਇਹਦੀ ਰਿਕਵਰੀ ਨਹੀਂ ਘਟਦੀ। ਇਹ ਮੰਨ ਕੇ ਚਲੋ ਸਵਾਨਾ ਦੇ ਬੀ ਨੇ, ਇੰਨੇ ਟੌਪ ਕਲਾਸ ਦੇ ਬੀ ਨੇ। ਤੁਸੀਂ ਆਹ ਦੇਖ ਲਓ, ਆ ਜਾ ਬੜੇ ਭਾਈ ਉੱਧਰ ਚੱਲਦੇ ਆ। ਇੱਕ ਵਿਹਲੇ ਲੋਕਾਂ ਦੀ ਮੈਨੂੰ ਥੋੜ੍ਹੀ ਜਿਹੀ ਐ ਨਹੀਂ ਸਮਝ ਆਉਂਦੀ, ਅਸੀਂ ਵੀਡੀਓ ਬਣਾਉਣ ਲੱਗ ਗਏ, ਊਈਂ ਸੜਕਾਂ ਤੇ ਖੜੀ ਜਾਂਦੇ ਨੇ ਵੀ ਪਤਾ ਨਹੀਂ ਕੀ ਹੋ ਗਿਆ। ਦੱਸੋ ਵਿਹਲਾਪਣ ਕਿੰਨਾ ਇੱਥੇ, ਬੇਵਜ੍ਹਾ ਹੀ ਖੜ ਖੜੇ ਮੂੰਹ ਚੱਕ ਚੱਕ ਦੇਖੀ ਜਾਂਦੇ ਨੇ। ਸੋ ਵੀਰ ਇਹ ਬਹੁਤ ਵੱਡਾ ਮਤਲਬ ਕਿ ਫਾਰਮਰਸ ਦਾ ਇਹਨਾਂ ਨੇ ਨੁਕਸਾਨ ਕਰਿਆ ਯਾਰ ਬੇਵਜ੍ਹਾ ਵੀ ਅਖੇ ਹਾਈਬ੍ਰਿਡ ਵਿਕਣੀ ਨਹੀਂ। ਆਹ ਹਾਈਬ੍ਰਿਡ ਇਹਦੇ 28 ਕਿੱਲੇ ਖੜੇ ਨੇ, ਵੇਚ ਕੇ ਦਿਖਾਵਾਂਗੇ ਤੁਹਾਨੂੰ, ਰਹਿੰਦੀ ਉਹ ਨਹੀਂ। ਸੈਂਟਰ ਪੂਲ ਦੇ ਵਿੱਚ ਕੌਣ ਪਛਾਣ ਲੂਗਾ ਝੋਨੇ ਨੂੰ? ਮੈਨੂੰ ਇਹ ਦੱਸੋ ਵੀ ਕੋਈ ਪਛਾਣ ਕਰ ਲੂਗਾ ਝੋਨੇ ਦੀ?
ਜਿਹੜੇ ਇਹ ਟੋਟੇ ਪਾ ਪਾ ਕੇ ਵੇਚਦੇ ਨੇ ਉਹ ਕਿੱਥੋਂ ਆਉਂਦੇ ਨੇ?
ਹਾਂ, ਟੋਟਾ ਪਾ ਪਾ ਕੇ ਲੱਖ ਵੇਚੀ ਜਾਣ, ਉਹਨਾਂ ਨੂੰ ਕੋਈ ਪੁੱਛ ਗਿੱਛ ਨਹੀਂ।
ਕਰਨਾ ਮਿੱਟੀ ਸਭ ਡਿਪੂ ਵਾਲੇ ਮਿਲੇ ਵੀ ਨੇ ਇਹਨਾਂ ਨਾਲ, ਸੈਲਰ ਵਾਲਿਆਂ ਨਾਲ।
ਹੂੰ
ਉਹ ਗੱਡੀਆਂ ਕਿਵੇਂ ਲਵਾਉਂਦੇ ਨੇ?
ਬਿਲਕੁਲ।
ਚੌਲ ਬਾਹਰ ਵੇਚਦੇ ਨੇ, ਜੇ ਇੱਕ ਗੱਡੀ ਘਟ ਗਈ ਹਾਹਾਕਾਰ ਮਚਾ ਦਿੰਦੇ ਨੇ, ਗੱਡੀ ਘਟ ਗਈ, ਪਾ ਕੇ ਟੋਟਾ ਪੂਰਾ ਕਰ ਦਿੰਦੇ ਨੇ।
ਹੂੰ ਹੂੰ ਪਾ ਕੇ ਟੋਟਾ ਪੂਰਾ ਕਰ ਲੈਣਾ।
ਇਹ ਬੇਈਮਾਨ ਲੋਕਾਂ ਨੂੰ ਕਿਵੇਂ ਕਿੱਥੋਂ ਇੰਡੀਆ ਦੇ ਵਿੱਚ ਬੁਰਾ ਹਾਲ ਹੈ ਤਾਂ।
ਯਾਰ ਇੱਕ ਮੈਂ ਮੋਟਾ ਜਿਹਾ ਹਿਸਾਬ ਦੱਸਦਾ, ਮੇਰੇ ਹਿਸਾਬ ਨਾਲ ਜ਼ਿਮੀਂਦਾਰ ਦਾ 10 ਤੋਂ ਲੈ ਕੇ 20,000 ਦਾ, 10,000 ਦੀ ਕਿੱਲੇ ਦੀ ਜੀਰੀ ਘੱਟੋ ਘੱਟ ਮੈਂ ਮੰਨ ਕੇ ਚੱਲਦਾ, ਪਲੱਸ ਪਾਣੀ ਬਚਣਾ ਸੀ। ਮਤਲਬ ਸਰਕਾਰ ਇਹ ਬਿਆਨ ਤਾਂ ਦਵੇ ਵੀ ਅਸੀਂ ਕੀ ਤੁਹਾਡਾ ਪਾਣੀ ਬਚਾਇਆ, ਕੀ ਜ਼ਿਮੀਂਦਾਰ ਦਾ ਝਾੜ ਬਚਾਇਆ। ਰਹਿੰਦਾ ਖੂੰਹਦਾ ਪਿੱਛੇ ਸਾਲਾ ਮਧਰੇ ਬੂਝੇ ਨੇ ਜ਼ਿਮੀਂਦਾਰ ਵਿਚਾਰਾ ਮਾਰ ਲਿਆ।
ਸੋਨੇ ਵਰਗੀ ਜੀਰੀ ਆ ਸਾਲੀ, ਸੋਨੇ ਵਰਗੀ ਜੀਰੀ ਨਹੀਂ, ਕੋਈ ਵਿਕਣ ਦੀ ਸਮੱਸਿਆ ਨਹੀਂ, ਕੋਈ ਕੱਖ ਨਹੀਂ, ਕੋਈ ਲੈਣ ਨਹੀਂ ਸਾਲਾ ਦੇਣ ਨਹੀਂ ਕੋਈ। ਯਾਰ ਇਹਨਾਂ ਗੱਲਾਂ ਦਾ ਫਾਇਦਾ ਉਨੀ ਕੁ ਗੱਲ ਕਰੋ ਜਿੰਨੀ ਕੋਈ ਅਥੈਂਟਿਕ ਹੋਵੇ। ਬਿਨਾਂ ਵਜ੍ਹਾ ਹੀ ਬਿਆਨ ਦੇ ਦੇਣਾ, ਕਦੇ ਕਹਿ ਦੇਣਾ ਜੀ 1 ਤਰੀਕ ਨੂੰ ਜੀਰੀ ਲੱਗੂ, ਕਦੇ 5 ਕਰਤੀ, ਕਦੇ 10 ਕਰਤੀ। ਰਹਿੰਦਾ ਖੁੰਦਾ ਜ਼ਿਮੀਂਦਾਰਾਂ ਦਾ ਕਲੇਸ਼ ਪੈ ਗਿਆ ਖੇਤ ਵਿਹਲੇ ਕਰਾਉਣ ਦਾ। ਮਤਲਬ ਯਾਰ ਸਰਕਾਰ ਮਾੜੀ ਮੋਟੀ ਤਾਂ ਸੰਜੀਦਾ ਹੋਵੇ, ਮਾੜੀ ਮੋਟੀ ਤਾਂ ਸੰਜੀਦਗੀ ਦਿਖਾਵੇ, ਕਿਸੇ ਪੱਖ ਤੋਂ ਤਾਂ ਸੰਜੀਦਾ ਹੋਵੇ।
ਜਿਹੜਾ ਕਹਿੰਦਾ ਸੀ ਸੈਂਟਰ ਵਾਲਾ ਮੈਂ ਦੁੱਗਣੀ ਆਮਦਨ ਕਰ ਦੂੰਗਾ ਕਿਸਾਨਾਂ ਦੀ, ਕੀ ਕੀਤਾ ਨੇ ਦੁੱਗਣੀ ਆਮਦਨ?
ਹਾਂ ਹਾਂ, ਕਿਹੜੀ ਉਹ
ਰੇ ਡੀਏਪੀ ਪਟਾਸ ਦਾ ਦੁੱਗਣਾ ਕਰਦੇ ਇਹਨਾਂ ਨੇ, ਆਮਦਨ ਕੋਈ ਦੁੱਗਣੀ ਨਹੀਂ ਵਧੀ ਹੈਗੀ।
ਹਾਂ, ਡੱਕਾ ਨਹੀਂ ਤੋੜਿਆ।
ਕੀ ਪਾਇਆ ਇਹਨੂੰ? ਜਿਹੜੇ ਨੌਕਰੀਆਂ ਲੱਖ ਲੱਖ ਰੁਪਈਆ ਲੈ ਕੇ ਮੁਲਾਜ਼ਮ ਲੈ ਰਹੇ ਨੇ, ਉਹਨਾਂ ਦੀਆਂ ਤਾਂ ਦੇਖ ਲਓ।
ਹੂੰ।
ਜ਼ਿਮੀਦਾਰ ਦਾ ਕੁਝ ਵੀ ਨਹੀਂ ਵਧਿਆ। ਜ਼ਿਮੀਦਾਰ ਨੇ ਖਰਚੇ ਵਧਾਤੇ, ਬਸ ਫੇਰ ਕਹਿੰਦੇ ਨੇ ਜ਼ਿਮੀਦਾਰ ਖੁਦਕੁਸ਼ੀ ਕਰਦਾ।
ਹਾਂ ਹੂੰ।
ਜ਼ਿਮੀਦਾਰ ਕੀ ਐਸਤੀ ਮਰਾਊ?
ਨਾ ਕਰੂਗੀ।
ਜਿਹੜਾ ਤੁਹਾਡਾ ਢਿੱਡ ਪਾਲਦਾ ਭੁੱਖਾ ਰਹਿ ਕੇ ਰਾਤ ਨੂੰ 12 ਵਜੇ ਰੋਟੀ ਵਜੇ, ਕਦੇ 12 1 ਵਜੇ, ਕਦੇ ਰਾਤ ਨੂੰ ਨੱਕਾ ਮੋੜਨ ਲੱਗ ਗਿਆ, ਕਦੇ ਸਾਲਾ ਟਰਾਂਸਫਾਰਮ ਦਾ ਫਿਊਜ਼ ਲਾਉਣ ਲੱਗ ਗਿਆ।
ਹੂੰ। ਹੂੰ।
ਇਹਨਾਂ ਦੇ ਭੈਣ ਚੋ ਚੱਲਦੇ ਨੇ, ਰੁਪਈਏ ਨਹੀਂ ਗਿਣੇ ਜਾਂਦੇ ਮਸ਼ੀਨਾਂ ਤੋਂ।
ਬਿਲਕੁਲ।
ਹਜੇ ਕਹਿੰਦੇ ਕਿਸਾਨ ਐਂ ਕਰਦਾ, ਕਿਸਾਨ ਕੀ ਐਸਤੀ ਮਰਾਵੇ?
ਆਹ ਬਾਈ ਹਾਲ ਆ, ਤੁਸੀਂ ਲਾ ਲਓ ਵੀ ਸਿੱਧਾ ਸਿੱਧਾ ਫਾਰਮਰ ਦਾ ਕਿੱਡਾ ਇਹਨਾਂ ਨੇ ਨੁਕਸਾਨ ਕਰਤਾ, ਇੱਕ ਆਪਣੀਆਂ ਵੋਟਾਂ ਦੇ ਆਪਣੇ ਪੈਟੀ ਇਸ਼ੂਜ਼ ਕਰਕੇ।
ਇੱਕ ਗੱਲ ਮੈਂ ਕਹਿਣਾ ਦਾਅਵੇ ਨਾਲ, ਜਿੱਦੇ ਮਰਜ਼ੀ ਚਾਹੇ ਮੈਨੂੰ ਕੋਈ ਕਹਿਣ ਵੀ ਇਹ ਫੁਕਰੀਆਂ ਮਾਰਦਾ ਜੀ, ਬੜਾ ਮਾਰਦਾ, ਇੰਡੀਆ ਦਾ ਕੋਈ ਹਾਲ ਨਹੀਂ ਹੋ ਸਕਦਾ, ਕੋਈ ਇੱਥੇ ਹੱਲ ਨਹੀਂ ਹੋ ਸਕਦਾ ਇੰਡੀਆ ਦਾ।
ਹੂੰ। ਹੂੰ। ਹੂੰ।
ਪੰਜਾਬ ਦਾ ਖਾਸ ਕਰਕੇ ਪਿੱਛੇ ਰਹਿ ਗਿਆ।
ਹੂੰ।
ਪੰਜਾਬ 'ਚ ਤਾਂ ਬਸ ਗੱਲਾਂ ਹੀ ਰਹਿ ਗਈਆਂ। ਆਪਣੇ ਨਾਲ ਤਾਂ ਹਰਿਆਣਾ ਮੂਹਰੇ ਆ, ਯੂਪੀ ਸਪੀਡ ਨਾਲ ਚੱਲ ਰਿਹਾ, ਗੁਜਰਾਤ ਉਧਰ ਕਿਵੇਂ ਜਾ ਰਹੇ ਨੇ ਸਪੀਡਾਂ ਨਾਲ, ਆਪਣੇ ਤੇ ਕਿਉਂ ਪਾਬੰਦੀਆਂ ਲਾ ਰਹੀਆਂ ਨੇ?
ਹੂੰ। ਬਿਲਕੁਲ।
ਆਪਣੇ ਡੀਏਪੀ ਦੀ ਹੁਣ ਇੰਨੀ ਕਿੱਲਤ ਹੈ, ਯੂਰੀਆ ਦੀ ਇੰਨੀ ਕਿੱਲਤ ਹੈ, ਕੋਈ ਉਪਰਾਲਾ ਕੋਈ ਗੱਲ ਚੱਕਦਾ ਕਿਤੇ?
ਹੂੰ।
ਕੋਈ ਗੱਲ ਨਹੀਂ ਚੱਕਦਾ।
ਲੈਣ ਨਾ ਦੇਣ ਨਾ।
ਇਹੀ ਮਾਰਕ ਫੈਡ ਵਾਲੇ ਇੰਸਪੈਕਟਰ ਬਾਹਰ 17-1700 ਰੁਪਏ ਨੂੰ ਡੀਏਪੀ ਵੇਚ ਰਹੇ ਨੇ, ਸੋਸਾਇਟੀਆਂ 'ਚ ਕਾਹਤੋਂ ਨਹੀਂ ਆ ਰਿਹਾ?
ਹੂੰ। ਹੂੰ। ਹੂੰ।
ਹਜੇ ਕਹਿੰਦੇ ਨੇ ਉਰੇ ਖੇਤੀ ਕਰ ਲਓ ਆ ਕੇ, ਖੇਤੀ ਐਸਤੀ ਮਰਾਊ ਬੰਦਾ, ਗੋਡੇ ਲਾਈ ਬੈਠੇ ਨੇ, ਗੋਡੇ ਤੋੜਤੇ ਨਾ ਲੋਕਾਂ ਦੇ।
ਬਿਲਕੁਲ। ਹਾਂ, ਭੁੱਖੇ ਮਰਨ ਵਾਲਾ ਕੰਮ ਕਰਿਆ ਪਿਆ ਫਾਰਮਰਸ ਦਾ।
ਹੈਂ, ਕਿਸਾਨਾਂ ਤੋਂ ਤਾਂ ਸਾਲੇ ਪੈਸਟੀਸਾਈਡ ਵਾਲਿਆਂ ਦੇ ਪੈਸੇ ਨਹੀਂ ਉਤਰਦੇ, ਗੱਲਾਂ ਮਾਰਦੇ ਨੇ ਇਹ ਬੜੀਆਂ ਬੜੀਆਂ ਕਿਸਾਨ ਬਚਤ ਦਾ।
ਮਤਲਬ ਯਾਰ ਨਾਲੇ ਯਾਰ ਗੱਲ ਇਹ ਆ, ਅੱਜ ਦਾ ਜ਼ਿਮੀਂਦਾਰ ਜਿੰਨਾ ਕੁ ਆਪਣੀ ਮਿਹਨਤ ਨਾਲ ਸੁਲਗਦਾ ਸੁਲਗਦਾ, ਇਹ ਤਾਂ ਡੋਬਣ ਤੇ ਤੁਲੇ ਹੋਏ ਨੇ ਵੀ ਸਾਲੇ ਭੁੱਖੇ ਮਰਨੇ। ਚਲੋ ਠੀਕ ਆ ਬਾਈ ਜੀ, ਬਾਕੀ ਤੁਹਾਨੂੰ ਰੀਲਾਂ ਤੇ ਵੀਡੀਓਜ਼ 'ਚ ਦਿਖਾਵਾਂਗੇ। ਧੰਨਵਾਦ।